Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਸਫ਼ਰ ਵਿੱਚ ਆਪ ਸਾਰਿਆਂ ਦਾ ਸਵਾਗਤ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸ਼ਹੀਦੀ ਸਫ਼ਰ ਵਿੱਚ ਜਿੱਥੇ ਅਸੀਂ ਸਿੱਖ ਸ਼ਹਾਦਤਾਂ ਦੀ ਗੱਲ ਕਰਦੇ ਹਾਂ, ਸ਼ਹੀਦਾਂ ਦੀ ਗੱਲ ਕਰਦੇ ਹਾਂ, ਅੱਜ ਅਸੀਂ ਤੁਹਾਡੇ ਸਾਹਮਣੇ ਉਹ ਸਥਾਨ ਜੋ ਸਾਡੇ ਇਤਿਹਾਸਕ ਸਰੋਤ ਵਿੱਚ ਬੋਲਦੇ ਨੇ, ਜੀ ਹਾਂ, ਉਹ ਸ਼ਹੀਦੀ ਸਥਾਨ ਬਾਰੇ ਜ਼ਿਕਰ ਕਰਨ ਜਾ ਰਹੇ ਹਾਂ। ਤੇ ਅੱਜ ਅਸੀਂ ਗੱਲ ਕਰਾਂਗੇ ਸ਼ਹੀਦੀ ਸਫ਼ਰ ਵਿੱਚ ਗੁਰਦੁਆਰਾ ਕਤਲਗੜ੍ਹ ਸਾਹਿਬ ਦੀ। ਗੁਰਦੁਆਰਾ ਕਤਲਗੜ੍ਹ ਸਾਹਿਬ, ਜਿਸ ਨੂੰ ਸ਼ਹੀਦਗੰਜ ਸਾਹਿਬ ਵੀ ਕਹਿੰਦੇ ਨੇ, ਚਮਕੌਰ ਸਾਹਿਬ ਦੇ ਗੁਰਦੁਆਰਿਆਂ ਵਿੱਚੋਂ ਮੁਖੀ ਅਤੇ ਕੇਂਦਰੀ ਸਥਾਨ ਹੈ। ਇਹ ਨਗਰ ਦੀ ਲਹਿੰਦੀ ਬਾਈ ਵੱਲ ਹੈ। ਇੱਥੇ ਦਸਮ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਦੋ ਵੱਡੇ ਲਖਤੇ ਜਿਗਰ ਧੰਨ ਬਾਬਾ ਅਜੀਤ ਸਿੰਘ ਅਤੇ ਧੰਨ ਬਾਬਾ ਜੁਝਾਰ ਸਿੰਘ ਅਤੇ ਕੁਝ ਸਿੰਘਾਂ ਦੇ ਨਾਲ ਮੁਗਲ ਸੈਨਾ ਨਾਲ ਜੰਗ ਕਰਦੇ ਹੋਏ ਅਲੌਕਿਕ ਵੀਰਤਾ ਦਿਖਾਉਂਦੇ ਹੋਏ ਇਸੇ ਸਥਾਨ ਤੇ ਭਾਵ ਚਮਕੌਰ ਸਾਹਿਬ ਦੇ ਵਿੱਚ ਕਤਲਗੜ੍ਹ ਸਾਹਿਬ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਸੀ। ਸਾਹਿਬਜ਼ਾਦਿਆਂ ਤੇ 40 ਸਿੰਘਾਂ ਨੇ ਇਸੀ ਥਾਂ ਤੇ 10 ਲੱਖ ਮੁਗਲਾਂ ਨਾਲ ਲੜ ਕੇ ਉਹ ਸੂਰਬੀਰਤਾ ਦਿਖਾਈ ਜਿਸ ਦੀ ਮਿਸਾਲ ਇਤਿਹਾਸ ਵਿੱਚ ਨਹੀਂ ਮਿਲ ਸਕਦੀ। ਤਾਂ ਹੀ ਇਹ ਬੋਲ ਅੱਜ ਸਾਡੇ ਸਾਹਮਣੇ ਆਉਂਦੇ ਨੇ, 1.25 ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇੱਥੇ ਹੀ ਸਾਹਿਬਜ਼ਾਦਿਆਂ ਅਤੇ ਸ਼ਹੀਦ ਸਿੰਘਾਂ ਦਾ ਅੰਤਮ ਸੰਸਕਾਰ ਹੋਇਆ। ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਗੁਰੂ ਘਰ ਦੇ ਪੂਰਨ ਸ਼ਰਧਾਲੂ ਸਰਦਾਰ ਹਰਦਿਆਲ ਸਿੰਘ ਬੇਲੇ ਵਾਲਿਆਂ ਨੇ ਕਰਵਾਈ ਸੀ। ਇਸੇ ਗੁਰੂ ਘਰ ਵਿੱਚ ਜੰਗ ਸਮੇਂ ਦੇ ਇਤਿਹਾਸਕ ਸ਼ਸਤਰ ਵੀ ਸੁਸ਼ੋਭਿਤ ਹਨ। ਇਸੇ ਗੁਰਦੁਆਰੇ ਦੀ 49 ਏਕੜ ਜ਼ਮੀਨ ਹੈ ਜੋ ਕਿ ਸਿੱਖ ਮਹਾਰਾਜਿਆਂ ਤੋਂ ਬਾਅਦ ਸੰਗਤਾਂ ਨੇ ਗੁਰੂ ਘਰ ਦੇ ਨਾਮ ਲਗਵਾਈ ਸੀ। ਜੀ ਹਾਂ, ਗੁਰਦੁਆਰਾ ਕਤਲਗੜ੍ਹ ਦੇ ਚੌਗਿਰਦ ਪੱਕਾ ਕੋਟ ਹੈ। ਇਸ ਦੇ ਵਿਚਕਾਰ ਸ਼ਹੀਦਾਂ ਦਾ ਅੰਗੀਠਾ ਹੈ। ਇੰਨਾ ਹੀ ਨਹੀਂ, ਜਿਸ ਨੂੰ ਅੱਜ ਮੰਜੀ ਸਾਹਿਬ ਵੀ ਕਹਿੰਦੇ ਨੇ। ਸ਼ਹੀਦੀ ਸਥਾਨ ਤੇ ਦਰਬਾਰ ਸਾਹਿਬ ਵਿਖੇ ਹਰ ਰੋਜ਼ ਅੰਮ੍ਰਿਤ ਵੇਲੇ ਨਿਤਨੇਮ ਬਾਣੀਆਂ ਦਾ ਪਾਠ, ਆਸਾ ਦੀ ਵਾਰ ਦਾ kirtan, ਉਪਰੰਤ ਲੜੀਵਾਰ ਸ਼ਬਦ ਵਿਚਾਰ ਅਤੇ ਸ਼ਾਮ ਨੂੰ ਗੁਰ ਇਤਿਹਾਸ ਦੀ ਲੜੀਵਾਰ ਕਥਾ, ਸ਼ਬਦ kirtan ਚੌਂਕੀ, ਸੋਦਰ ਰਹਿਰਾਸ ਸਾਹਿਬ ਦਾ ਪਾਠ ਉਪਰੰਤ ਸਮਾਪਤੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੁਖਾਸਨ ਦੀ ਸੇਵਾ ਕੀਤੀ ਜਾਂਦੀ ਹੈ। ਜਦੋਂ ਇਤਿਹਾਸ ਦੇ ਵਰਕੇ ਫਰੋਲਦੇ ਹਾਂ ਜਾਂ ਸਮੁੱਚੇ ਸਮੇਂ ਅਸੀਂ ਇਤਿਹਾਸ ਵੇਖਦੇ ਹਾਂ ਤਾਂ ਦਸੰਬਰ ਦੇ ਦਿਨਾਂ ਦੇ ਵਿੱਚ, ਭਾਵ ਪੋਹ ਦੀਆਂ ਰਾਤਾਂ, ਪੋਹ ਦੇ ਦਿਨਾਂ ਦੇ ਵਿੱਚ 6, 7 ਅਤੇ 8 ਪੋਹ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਇੱਥੇ ਬੜਾ ਵੱਡਾ ਭਾਰੀ ਸ਼ਹੀਦੀ ਜੋੜ ਮੇਲ ਲੱਗਦਾ ਹੈ, ਜਿਸ ਵਿੱਚ ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਸਾਹਿਬਜ਼ਾਦਿਆਂ ਨੂੰ, ਉਹਨਾਂ ਸ਼ਹੀਦ ਸਿੰਘਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਸਿਜਦਾ ਕਰਦੀਆਂ ਹਨ।
ਇੱਥੇ ਹੀ ਬਸ ਨਹੀਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜਦੋਂ ਗੁਰਦੁਆਰਾ ਚਮਕੌਰ ਸਾਹਿਬ ਦੇ ਦਰਸ਼ਨਾਂ ਵਾਸਤੇ ਜਾਂਦੇ ਹਾਂ, ਇਸ ਗੁਰਦੁਆਰਾ ਚਮਕੌਰ ਸਾਹਿਬ ਦੀ ਹਦੂਦ ਦੇ ਅੰਦਰ ਬਹੁਤ ਨਜ਼ਦੀਕ ਗੁਰਦੁਆਰਾ ਗੜ੍ਹੀ ਸਾਹਿਬ ਵੀ ਮੌਜੂਦ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਛੱਡਣ ਉਪਰੰਤ ਆਪਣੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਪੰਜ ਪਿਆਰੇ ਅਤੇ 40 ਸਿੰਘਾਂ ਸਮੇਤ 7 ਪੋਹ ਨੂੰ ਸੰਨ 1704 ਈਸਵੀ ਨੂੰ ਚਮਕੌਰ ਸਾਹਿਬ ਦੀ ਕੱਚੀ ਗੜੀ ਦੇ ਵਿੱਚ ਪ੍ਰਵੇਸ਼ ਕੀਤਾ ਸੀ। ਇਸ ਨੂੰ ਗੜ੍ਹੀ ਸਾਹਿਬ ਕਹਿੰਦੇ ਨੇ। ਇਸ ਗੜੀ ਵਿੱਚ ਬੈਠ ਕੇ ਮੁਗਲ ਸੈਨਾ ਦੇ ਨਾਲ ਜੰਗ ਕੀਤਾ। ਜੀ ਹਾਂ, ਇੱਥੋਂ ਹੀ ਸਾਹਿਬਜ਼ਾਦਿਆਂ ਅਤੇ ਸਿੰਘਾਂ ਨੂੰ ਤਿਆਰ ਕਰਕੇ ਗੁਰੂ ਸਾਹਿਬ ਜੰਗ ਵੱਲ ਭੇਜਦੇ ਸਨ। ਹੁਣ ਗੱਲ ਕਰਾਂਗੇ ਉਸ ਗੁਰੂ ਘਰ ਦੀ, ਜਦੋਂ ਗੁਰਦੁਆਰਾ ਗੜ੍ਹੀ ਸਾਹਿਬ ਤੋਂ ਬਾਅਦ ਗੁਰਦੁਆਰਾ ਕਤਲਗੜ੍ਹ ਸਾਹਿਬ ਦਾ ਜ਼ਿਕਰ ਕੀਤਾ ਅਤੇ ਗੁਰਦੁਆਰਾ ਕਤਲਗੜ੍ਹ ਸਾਹਿਬ ਦੀ ਥੋੜ੍ਹੀ ਜਿਹੀ ਦੂਰੀ ਤੇ ਮੌਜੂਦ ਹੈ ਗੁਰਦੁਆਰਾ ਤਾੜੀ ਸਾਹਿਬ। ਇਹ ਸਥਾਨ ਚਮਕੌਰ ਸਾਹਿਬ ਨਗਰ ਤੋਂ ਲਹਿੰਦੇ ਵਾਲੇ ਪਾਸੇ 500 ਗਜ ਦੀ ਦੂਰੀ ਤੇ ਹੈ। ਸਿੰਘਾਂ ਦੇ ਗੁਰਮਤਿ ਅਨੁਸਾਰ ਜਦ ਗੁਰੂ ਸਾਹਿਬ ਨੇ ਸ਼੍ਰੀ ਚਮਕੌਰ ਸਾਹਿਬ ਦੀ ਗੜੀ ਨੂੰ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਸਮੇਤ ਛੱਡ ਕੇ ਇੱਥੇ ਪਹੁੰਚੇ ਸਨ ਤਾਂ ਤਿੰਨ ਵਾਰ ਤਾੜੀ ਮਾਰ ਕੇ ਆਖਿਆ ਸੀ, ਹਿੰਦ ਦਾ ਪੀਰ ਜਾ ਰਿਹਾ ਹੈ, ਹਿੰਦ ਦਾ ਪੀਰ ਜਾ ਰਿਹਾ ਹੈ। ਇਸ ਕਰਕੇ ਇਸ ਦਾ ਨਾਂ ਗੁਰਦੁਆਰਾ ਤਾੜੀ ਸਾਹਿਬ ਪੈ ਗਿਆ। ਤਾੜੀ ਦੇ ਨਾਲ ਹੀ ਗੜੀ ਵਿੱਚ ਨਗਾਰਾ ਵਜਾਇਆ ਗਿਆ ਅਤੇ ਸਤਿ ਸ੍ਰੀ ਅਕਾਲ ਦਾ ਜੈਕਾਰਾ ਗੱਜਿਆ। ਪਰ ਮੁਗਲ ਸੈਨਾ ਨੇ ਸਮਝਿਆ ਕਿ ਬਾਹਰੋਂ ਹੋਰ ਸਿੰਘ ਆ ਗਏ ਹਨ। ਵੈਰੀ ਦਲ ਵਿੱਚ ਹਫੜਾ ਦਫੜੀ ਮਚ ਗਈ। ਜਿੱਧਰ ਕਿਸੇ ਦਾ ਮੂੰਹ ਸੀ, ਹਥਿਆਰ ਛੱਡ ਕੇ ਉਹ ਮੁਗਲ ਸੈਨਾ ਭੱਜਣ ਲੱਗ ਪਈਆਂ। ਇਸ ਰੌਲੇ ਦੇ ਵਿੱਚ ਗੁਰੂ ਸਾਹਿਬ ਜੀ ਆਪਣੇ ਸਾਥੀਆਂ ਸਮੇਤ ਸਹੀ ਸਲਾਮਤ ਮਾਛੀਵਾੜੇ ਵਾਲੇ ਪਾਸੇ ਪਹੁੰਚ ਗਏ ਸਨ, ਭਾਵ ਉਸ ਵਾਲੇ ਪਾਸੇ ਕੂਚ ਕਰ ਦਿੱਤਾ ਸੀ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਚਮਕੌਰ ਸਾਹਿਬ ਦੇ ਇਹ ਪ੍ਰਸਿੱਧ ਇਤਿਹਾਸਕ ਸਥਾਨ ਗੁਰਦੁਆਰਾ ਕਤਲਗੜ੍ਹ ਸਾਹਿਬ, ਗੁਰਦੁਆਰਾ ਗੜ੍ਹੀ ਸਾਹਿਬ ਅਤੇ ਗੁਰਦੁਆਰਾ ਤਾੜੀ ਸਾਹਿਬ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸੀ Shaheedi Safar ਵਿੱਚ ਉਹਨਾਂ ਗੁਰੂ ਘਰਾਂ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।